ਜੈ ਸ਼੍ਰੀ ਬਾਲਾ ਜੀ। ਅੱਜ ਆਪਣੇ ਕੋਲ ਦੁਬਾਰਾ ਸੁਲੱਖਣ ਵੀਰ ਜੀ ਆਏ ਨੇ ਚੰਡੀਗੜ੍ਹ ਤੋਂ ਸਪੈਸ਼ਲ। ਆਪਾਂ ਇਹਨਾਂ ਨੂੰ ਅੱਜ ਦਿੱਤਾ Vivo ਦਾ X200 FE, 55,000 ਰੁਪਏ ਦਾ ਫੋਨ ਦਿੱਤਾ ਜੀ, ਬਹੁਤ ਹੀ ਵਧੀਆ ਡੀਲ 'ਚ ਦਿੱਤਾ। ਬਾਕੀ ਜਿਵੇਂ ਤੁਹਾਨੂੰ ਪਤਾ ਕਿ ਆਪਣੀ ਸਕ੍ਰੈਚ ਕੂਪਨ ਸਕੀਮ ਚੱਲਦੀ ਆ, ਉਹ 'ਚੋਂ ਵੀਰ ਜੀ ਨੂੰ 500 ਰੁਪਏ ਕੈਸ਼ ਇਨਾਮ ਨਿਕਲਾ, ਨਾਲ ਦੀਵਾਲੀ ਦੀ ਜਿਹੜੀ ਸਕੀਮ ਵੀ ਚੱਲ ਰਹੀ ਆ, ਉਹ ਵੀ ਗਿਫਟ ਵੀ ਦਿੱਤਾ। ਬਾਕੀ ਵੀਰ ਜੀ ਨੂੰ ਪੁੱਛਦੇ ਆ ਵੀ ਚੰਡੀਗੜ੍ਹ ਤੋਂ ਸਪੈਸ਼ਲ ਆਏ ਨੇ, ਵੀ ਇਹਨਾਂ ਦਾ ਕੋਈ ਫਾਇਦਾ ਹੋਇਆ ਜਾਂ ਵੈਸੇ ਹੀ ਚੱਕਰ ਲੱਗ ਗਿਆ। ਵੀਰ ਜੀ, ਕਿਵੇਂ ਲੱਗੀ ਡੀਲ?
ਨਹੀਂ ਨਹੀਂ, ਬਹੁਤ ਵਧੀਆ ਵੀਰੇ, ਪਹਿਲਾਂ ਨਾਲੋਂ ਵੀ ਪਿਆਰ ਵੱਧ ਪੈ ਗਿਆ ਇਹਨਾਂ ਨਾਲ। ਡੀਲ ਵੀ ਬਹੁਤ ਵਧੀਆ ਲੱਗੀ ਤੇ ਪਹਿਲਾਂ ਇੱਕ ਫੋਨ ਲੈ ਕੇ ਗਏ ਸੀਗੇ, ਹੁਣ ਦੂਜਾ ਲੈਣ ਆਏ ਆ। ਠੀਕ ਹੈ, ਬਹੁਤ ਵਧੀਆ ਡੀਲ ਹੈ ਭਾਜੀ ਉਹਨਾਂ ਨਾਲ, ਪਿਆਰ ਬਹੁਤ ਪ੍ਰੇਮ ਪਿਆਰਾ। ਆਇਆ ਕਰੋ ਤੁਸੀਂ ਸਾਰੇ ਵੀਰ, ਫੋਨ ਲੈ ਕੇ ਜਾਇਆ ਕਰੋ।
ਬਾਕੀ ਵੀਰ ਜੀ ਨੇ ਆਪਣੇ ਨਾਲ ਪਿਛਲੇ ਮਹੀਨੇ ਸੈੱਟ ਲੈ ਕੇ ਗਏ ਸੀ Vivo V60, ਵਾਅਦਾ ਕੀਤਾ ਸੀ, ਕਹਿੰਦੇ ਅਗਲੇ ਮਹੀਨੇ ਇੱਕ ਸੈੱਟ ਹੋਰ ਲੈ ਕੇ ਜਾਵਾਂਗੇ। ਉਵੇਂ ਹੀ ਵੀਰ ਜੀ ਨੇ ਵਾਅਦਾ ਪੂਰਾ ਕੀਤਾ ਤੇ ਆਪਾਂ ਵੀ ਪੂਰਾ ਮਾਣ ਰੱਖਿਆ ਜੀ ਇਹਨਾਂ ਦਾ। ਤੁਸੀਂ ਵੀ ਕੋਈ ਵੀ ਮੋਬਾਈਲ ਲੈਣਾ, LED ਲੈਣੀ ਆ, ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਪਹੁੰਚੋ SINGLA COMMUNICATION, Chohman road, Malaud. Thank you.